ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਪਿਆਰੀਆਂ ਭੈਣਾਂ ਨੂੰ, ਆਪ ਸਭ ਦਾ Mundi Boutique ਦੇ ਉੱਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਥਰੈਡਰ ਬਾਰੇ ਦੱਸਾਂਗੇ। ਇਹਦੇ ਜੇ ਤੁਹਾਨੂੰ ਧਾਗਾ ਪਾਉਣ 'ਚ ਕੋਈ ਵੀ ਦਿੱਕਤ ਆਉਂਦੀ ਹੈ, ਬਹੁਤ ਹੀ ਯੂਜ਼ਫੁਲ ਟੂਲ ਆ। ਇਹਦੇ ਉੱਤੇ ਇੱਦਾਂ ਇੱਕ ਛੋਟੀ ਜਿਹੀ ਨੋਕ ਬਣੀ ਵੀ ਹੁੰਦੀ ਆ, ਤੁਸੀਂ ਇਹਨੂੰ ਸੂਈ ਦੇ ਵਿੱਚ ਇੱਦਾਂ ਪਾਉਣਾ ਅਤੇ ਇਹਦੇ ਉੱਤੇ ਧਾਗੇ ਨੂੰ ਐਵੇਂ ਰੱਖ ਕੇ ਖਿੱਚ ਦੇਣਾ। ਸੋ ਇਸ ਤਰੀਕੇ ਨਾਲ ਇਹ ਮਸ਼ੀਨ ਦੇ ਵਿੱਚ ਧਾਗਾ ਪੈ ਜਾਣਾ। ਹੁਣ ਜਦੋਂ ਆਪਾਂ ਇਹਨੂੰ ਤਰਪਾਈ ਵਾਲੀ ਸੂਈ ਦੇ ਵਿੱਚ ਧਾਗਾ ਪਾਉਣਾ ਹੈ, ਉਹਦੇ ਲਈ ਵੀ ਇੱਦਾਂ ਹੀ ਧਾਗਾ ਆਪਾਂ ਨੇ ਡਬਲ ਕਰ ਲੈਣਾ। ਸੂਈ ਨੂੰ ਜਿਹੜੀ ਇਹ ਆਪਣਾ ਟੂਲ ਹੈ, ਇਹਦੇ ਉੱਤੇ ਤਾਰ ਜਿਹੀ ਬਣੀ ਹੋਈ ਹੈ, ਉਹਦੇ ਉੱਪਰਲੀ ਸਾਈਡ ਰੱਖ ਲੈਣਾ ਅਤੇ ਬਾਅਦ 'ਚ ਇਹਨੂੰ ਇੱਦਾਂ ਖਿੱਚ ਦੇਣਾ। ਇਹ ਤੁਸੀਂ ਦੇਖ ਸਕਦੇ ਹੋ, ਤਰਪਾਈ ਵਾਲੀ ਸੂਈ 'ਚ ਵੀ ਧਾਗਾ ਆਸਾਨੀ ਦੇ ਨਾਲ ਪੈ ਗਿਆ। ਜਿਹੜਾ ਹੁਣ ਦੂਜਾ ਟੂਲ ਆ, ਉਹਦਾ ਫਾਇਦਾ ਇਹ ਆ, ਇਹਦੇ ਜਿਹੜੀ ਇਹ ਤਾਰ ਆ ਥੋੜ੍ਹੀ ਜਿਹੀ ਮੋਟੀ ਹੁੰਦੀ ਆ ਆਮ ਸੂਈ ਦੇ ਨਾਲੋਂ। ਤੁਸੀਂ ਆਸਾਨੀ ਨਾਲ ਇੱਦਾਂ ਧਾਗਾ ਪਾ ਸਕਦੇ ਹੋ ਅਤੇ ਇੱਦਾਂ ਫਿਰ ਇਹਨੂੰ ਖਿੱਚਦੇ ਹੋ ਸੂਈ ਨੂੰ ਇੱਧਰਲੇ ਪਾਸੇ ਨੂੰ, ਅਤੇ ਇੱਦਾਂ ਤੁਹਾਡਾ ਸੂਈ ਦੇ ਵਿੱਚ ਧਾਗਾ ਪੈ ਜਾਣਾ। ਸੇਮ ਇਸੇ ਤਰੀਕੇ ਨਾਲ ਜੇ ਤੁਸੀਂ ਮਸ਼ੀਨ ਵਾਲੀ ਸੂਈ 'ਚ ਧਾਗਾ ਪਾਉਣਾ, ਇਸ ਦੇ ਵਿੱਚ ਥਰੈਡਰ ਨੂੰ ਮਸ਼ੀਨ ਵਾਲੀ ਸੂਈ ਦੇ ਵਿੱਚ ਪਹਿਲਾਂ ਪਾਉਣਾ ਐਵੇਂ, ਉਸ ਤੋਂ ਬਾਅਦ ਫਿਰ ਇਹਦੇ ਵਿੱਚ ਧਾਗਾ ਕ੍ਰੋਸ ਕਰਨਾ। ਸੋ ਤੁਸੀਂ ਦੇਖੋਗੇ ਇਹ ਮਸ਼ੀਨ ਦੇ ਵਿੱਚ, ਮਸ਼ੀਨ ਵਾਲੀ ਸੂਈ ਦੇ ਵਿੱਚ ਧਾਗਾ ਪੈ ਜਾਊਗਾ। ਇਹ ਪ੍ਰੋਡਕਟ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਟੈਗ ਕਰ ਦਿੱਤੇ ਅਤੇ ਡਿਸਕ੍ਰਿਪਸ਼ਨ 'ਚ ਵੀ ਲਿੰਕ ਦੇ ਦਿੱਤਾ, ਤੁਸੀਂ ਉੱਥੋਂ ਬਾਏ ਕਰ ਸਕਦੇ ਹੋ ਜਾਂ ਫਿਰ ਤੁਸੀਂ ਆਫਲਾਈਨ ਵੀ ਲੈ ਸਕਦੇ ਹੋ।